ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਜਿਹੜਾ ਸੂਟ ਪਸੰਦ ਹੈ ਉਸ ਨੰਬਰ ਤੇ ਸੈਂਡ ਕਰ ਦੇਣਾ ਤੁਸੀਂ ਸਕਰੀਨਸ਼ਾਟ ਲੈ ਕੇ। ਫਿਰ ਆਪਣਾ ਐਡਰੈਸ ਭੇਜਣਾ ਹੈ, ਪੇਮੈਂਟ ਪਾਉਣੀ ਹੈ ਆਨਲਾਈਨ ਤੇ ਸੂਟ ਤੁਹਾਡੇ ਘਰ ਆ ਜਾਊਗਾ, ਠੀਕ ਹੈ ਜੀ। ਤੇ ਡਾਕੀਏ ਦਾ ਨੰਬਰ ਜ਼ਰੂਰ ਲੈ ਕੇ ਰੱਖ ਲਿਓ। ਤੇ ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਸ਼ਾਪ ਤੇ ਆਉਣਾ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਪਹਿਲਾ ਸੂਟ ਦਿਖਾਉਣ ਲੱਗੀ ਆ। ਅੱਜ ਬਹੁਤ ਘੱਟ ਰੇਂਜ ਦੇ ਸੂਟ ਨੇ। ਪਹਿਲਾ ਸੂਟ ਦੇਖੋ, ਸੋਹਣਾ ਸੂਟ ਹੈ ਜੀ, ਵਿੱਚ ਨਾ ਥੋੜੇ ਥੋੜੇ ਕ੍ਰਸ਼ ਜਿਹਾ ਹੁੰਦਾ, ਜਿਵੇਂ ਇਸ ਤਰ੍ਹਾਂ ਦਾ ਹੈਗਾ। ਇਹ ਹੈ ਤਾਂ ਕਾਟਨ ਹੀ ਹੈ, ਮੈਨੂੰ ਰਿਓਨ ਕਾਟਨ ਟਾਈਪ ਜਿਹਾ ਲੱਗ ਰਿਹਾ ਕੱਪੜਾ ਇਹ, ਠੀਕ ਹੈ ਜੀ, ਰਿਓਨ ਕਾਟਨ ਟਾਈਪ ਲੱਗਦਾ।
ਰੰਗ ਵੀ ਸਹੀ ਆ ਰਿਹਾ।
ਕਲਰ ਸਹੀ ਦੇਖ ਰਹੇ ਹੋ, ਬੋਟਲ ਗ੍ਰੀਨ ਜਿਹਾ ਕਲਰ ਹੈ। ਸਾਰਾ ਆਲ ਓਵਰ ਸੂਟ ਹੈ ਔਰ ਪੰਜ ਸੌ ਦੇ ਵਿੱਚ ਆਊਗਾ, ਠੀਕ ਹੈ ਜੀ, ਪੰਜ ਸੌ ਦੇ ਵਿੱਚ। ਪੰਜਾਹ ਰੁਪਏ ਸ਼ਿਪਿੰਗ ਦੀ ਹੈ, ਸਾਢੇ ਚਾਰ ਸੌ ਦਾ ਸੂਟ ਹੈ, ਕੁਛ ਵੀ ਨਹੀਂ ਹੈਗਾ ਸੂਟ ਦੇ ਵਿੱਚ। ਤੇ ਇਹਦੇ ਵਿੱਚ ਮੈਂ ਇੱਕ ਕਲਰ ਹੋਰ ਦਿਖਾ ਦਿੰਨੀ ਆ। ਆ ਲਓ, ਇੱਕ ਕਲਰ ਇਹ ਵਾਲਾ ਬਲੂ, ਇਹ ਵੀ ਸੋਹਣਾ। ਕਲਰ ਦੋਨੇ ਬਹੁਤ ਸੋਹਣੇ, ਜਿਹੜਾ ਮਰਜ਼ੀ ਲੈ ਲਓ,
ਹੂੰ।
ਠੀਕ ਹੈ। ਬਾਕੀ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਫਿਰ ਭੈਣਾਂ, ਮਤਲਬ ਕਿ ਇਹਨਾਂ ਦੀ ਇਹ ਬਹੁਤ ਵਧੀਆ ਵੀ ਨਿਕਲ ਜਾਂਦੇ ਨੇ ਘੱਟ ਰੇਟ ਦੇ, ਕਈ ਵਾਰੀ ਨਹੀਂ ਵੀ ਵਧੀਆ ਨਿਕਲਦੇ। ਜਿਹੜੇ ਮਹਿੰਗੇ ਹੁੰਦੇ ਨੇ ਕਈ ਵਾਰੀ ਉਹ ਵੀ ਵਧੀਆ ਵੀ ਨਿਕਲ ਜਾਂਦੇ, ਕਈ ਵਾਰੀ ਨਹੀਂ ਵੀ ਵਧੀਆ ਨਿਕਲਦੇ। ਦੇਖ ਲਓ, ਗਾਰੰਟੀ ਤਾਂ ਕਿਸੇ ਚੀਜ਼ ਦੀ ਹੁੰਦੀ ਨਹੀਂ ਆ, ਗਾਰੰਟੀ ਕਿਸੇ ਵੀ ਚੀਜ਼ ਦੀ ਨਹੀਂ ਹੈਗੀ। ਜੇ ਤੁਸੀਂ ਕਹੋ ਵੀ ਇਹ ਇਹਦਾ ਕਲਰ ਨਿਕਲ ਗਿਆ ਜੀ, ਇਹਦਾ ਐ ਹੋ ਗਿਆ ਜੀ, ਗਾਰੰਟੀ ਇਹਨਾਂ ਦੀ ਕੋਈ ਨਹੀਂ। ਹੁਣ ਜਿਹੜਾ ਸਾਢੇ ਚਾਰ ਸੌ ਦਾ ਸੂਟ ਹੈ ਜੀ, ਉਹਦੀ ਕੀ ਕੋਈ ਗਾਰੰਟੀ ਦਊਗਾ? ਤੇ ਬਾਕੀ ਵੈਸੇ ਮਾੜੇ ਨਹੀਂ ਹੁੰਦੇ, ਵਧੀਆ ਨਿਕਲ ਜਾਂਦੇ ਨੇ, ਕਦੇ ਕਦੇ ਕੋਈ ਪ੍ਰੋਬਲਮ ਆ ਵੀ ਜਾਂਦੀ ਹੁੰਦੀ ਹੈ, ਠੀਕ ਹੈ। ਐ ਨਾ ਡਰ ਜਿਓ ਕਿ ਇਹਨਾਂ ਦੀ ਪ੍ਰੋਬਲਮ ਆਊਗੀ, ਮੈਨੂੰ ਨਹੀਂ ਪਤਾ ਆਊਗੀ ਕਿ ਨਹੀਂ ਆਊਗੀ, ਆਪਦੇ ਵੱਲੋਂ ਤਾਂ ਆਪਾਂ ਵਧੀਆ ਹੀ ਲੈ ਕੇ ਆ ਰਹੇ ਹਾਂ। ਤੇ ਨੈਕਸਟ ਹੈ ਜੀ, ਕਿੰਨਾ ਸਟਫ ਹੈ ਇਹ, ਤਾਂ ਮੈਨੂੰ ਸ਼ਰਟ ਪੀਸ ਹੀ ਲੱਗਦਾ ਹੈ।
ਸ਼ਰਟ ਪੀਸ ਆ। ਢਾਈ ਢਾਈ ਮੀਟਰ।
ਹਾਂ, ਢਾਈ ਮੀਟਰ ਹੈ।
ਅੱਛਾ, ਦਾ ਘੇਰਾ
ਹਾਂ, ਲਓ ਜੀ, ਨਹੀਂ ਚੌੜਾਈ ਤਾਂ ਬਹੁਤ ਹੈ।
ਡਬਲ ਹੈ।
ਹਾਂ, ਡਬਲ ਤਾਂ ਹੈ, ਪਰ ਢਾਈ ਮੀਟਰ 'ਚ ਥੋੜੀ ਸਲਵਾਰ ਬਣੂਗੀ। ਲਓ ਜੀ, ਇਹਨੂੰ ਸ਼ਰਟ ਪੀਸ ਹੀ ਸਮਝੋ ਤੁਸੀਂ, ਘੇਰਾ ਤਾਂ ਬਹੁਤ ਜ਼ਿਆਦਾ ਹੈ, ਸ਼ਰਟ ਪੀਸ ਤੋਂ ਜ਼ਿਆਦਾ ਵੱਧ ਜਾਊਗਾ। ਜੇ ਤੁਹਾਡੀ ਨਿੱਕੀ ਜੀ ਕੁੜੀ ਹੈਗੀ ਹੈ, ਜਵਾਕੜੀ ਕੋਈ, ਹਾਂ ਜਵਾਕੜੀ ਕੋਈ ਛੋਟੀ ਜੀ ਹੈਗੀ ਹੈ ਕਿਸੇ ਦੀ, ਕਿਸੇ ਦੀ ਪੋਤੀ, ਦੋਹਤੀ, ਬੇਟੀ ਜੋ ਵੀ ਹੈ, ਤੁਸੀਂ ਉਹਦਾ ਸੂਟ ਬਣਾ ਸਕਦੇ ਹੋ।
ਕੁੜੀ।
ਤੇ ਸਟੱਫ ਸੋਹਣਾ ਹੈ, ਸਟੱਫ ਨਹੀਂ ਮਾੜਾ ਹੈਗਾ। ਪਤਾ ਨਹੀਂ ਸਮਝ ਜੀ ਨਹੀਂ ਆਉਂਦੀ ਕੀ ਸਟੱਫ ਹੈਗਾ, ਬਿਲਕੁਲ ਪਿਓਰ ਕਾਟਨ ਵੀ ਨਹੀਂ ਹੈ, ਹਲਕਾ ਫੁਲਕਾ ਜਿਹਾ ਕੁਛ ਹੈ ਵਿੱਚ, ਪਰ ਸੋਹਣਾ ਬਹੁਤ ਹੈ ਸਟੱਫ।
ਹੂੰ।
ਤੇ ਇਹ ਸੂਟ ਹੈ ਜਿਹੜਾ, ਇਹ ਤੁਹਾਨੂੰ ਮਿਲ ਜੂਗਾ ਜੀ ਪੰਜ ਸੌ ਦੇ ਵਿੱਚ ਹੀ ਮਿਲੂਗਾ, ਕਿਉਂਕਿ ਸਟੱਫ ਬਹੁਤ ਸੋਹਣਾ, ਠੀਕ ਹੈ। ਤੁਹਾਡੀ ਸ਼ਰਟ ਵੀ ਬਣ ਜੂਗੀ ਤੇ ਤੁਹਾਡੀ ਬੇਟੀ ਦਾ ਵੀ ਸ਼ਰਟ ਫਰੋਕ ਬਣ ਜੂਗੀ। ਆ ਲਓ, ਅਗਲਾ ਦੇਖੋ, ਬਹੁਤ ਸੋਹਣਾ ਸੂਟ ਹੈ। ਆ ਇਹਦੇ ਉੱਪਰ ਫੋਇਲ ਪੇਂਟ ਹੈ ਜਿਹੜਾ ਦਿਖ ਰਿਹਾ ਤੁਹਾਨੂੰ ਸਾਰਾ, ਕਾਫੀ ਸੋਹਣਾ ਸੂਟ ਹੈ ਤੇ ਕਾਟਨ ਟਾਈਪ ਹੀ ਲੱਗ ਰਿਹਾ ਜੀ, ਮਾੜੀ ਮੋਟੀ ਥੋੜੀ ਬਹੁਤੀ ਮਿਕਸਿੰਗ ਵਿੱਚ ਹੁੰਦੀ ਹੈ।
ਰੰਗ ਵੀ ਸਹੀ ਆ, ਕਲਰ ਸਹੀ ਆ।
ਹੂੰ, ਸੋਹਣਾ ਹੈ ਸਟੱਫ, ਅੱਛਾ ਸਟੱਫ ਹੈ। ਜਿਵੇਂ ਹੁਣ ਅੱਗੇ ਬਹੁਤ ਜ਼ਿਆਦਾ ਗਰਮੀ ਤਾਂ ਰਹਿਣੀ ਨਹੀਂ ਹੈਗੀ, ਤਾਂ ਉਸ ਮੌਸਮ ਦੇ ਵਿੱਚ ਵੀ ਇਹ ਸੂਟ ਵਧੀਆ ਪੈਂਦੇ ਨੇ। ਕਲਰ ਵੀ ਬਹੁਤ ਸੋਹਣਾ ਹੈ ਤੇ ਸਟੱਫ ਵੀ ਸੋਹਣਾ ਹੈ। ਇਹ ਵੀ ਪੰਜ ਸੌ 'ਚ ਹੀ ਆਊਗਾ ਜੀ।
ਪੰਜਾਬੀ 'ਚ ਦੱਸ, ਸਾਰਿਆਂ ਨੂੰ ਤਾਂ ਨਹੀਂ ਆਉਂਦਾ।
ਹੈਂ?
ਪੰਜਾਬੀ 'ਚ ਦੱਸ, ਸਾਰਿਆਂ ਨੂੰ ਕੀ ਪਤਾ ਲੱਗਦਾ।
ਪੰਜ ਸੌ ਚ ਪੰਜਾਬੀ ਚ ਪੰਜਾਹ ਸਾਰੀਆਂ ਭੈਣਾਂ ਨੂੰ ਪਤਾ ਲੱਗ ਜਾਂਦਾ। ਲਓ ਜੀ, ਅਗਲਾ ਸੂਟ ਆ ਜਿਹੜਾ, ਇਹ ਦੇਖ ਲਾ ਕਿੰਨਾ ਇਹ ਮੈਨੂੰ। ਹਾਂ, ਇਹਦਾ ਪੰਜ ਮੀਟਰ ਹੈ ਜੀ। ਆ ਲਓ, ਪੂਰਾ ਸੂਟ ਹੈ ਇਹ ਪੰਜ ਮੀਟਰ। ਇਹ ਲਓ, ਇਹ ਬਾਹਲੇ ਪਿਓਰ ਕਾਟਨ ਦੇ ਨਹੀਂ ਹੈਗੇ ਜੀ ਇਹ ਸੂਟ ਆ ਵਾਲੇ ਜਿਹੜੇ ਮੈਂ ਹੁਣ ਤੁਹਾਨੂੰ ਦਿਖਾ ਰਹੀ ਹਾਂ। ਇਹਨਾਂ ਵਿੱਚ ਹਲਕੀ ਫੁਲਕੀ ਮਿਕਸਿੰਗ ਹੈਗੀ ਹੈ, ਪਰ ਅਗਲੇ ਮੌਸਮ ਦੇ ਅਕੋਰਡਿੰਗਲੀ ਬਹੁਤ ਵਧੀਆ ਨੇ, ਬਹੁਤ ਸੋਹਣੇ ਨੇ। ਕਲਰ ਦੇਖ ਲਓ, ਸਹੀ ਆ ਰਿਹਾ ਕਲਰ ਪ੍ਰਿੰਟ ਤੁਸੀਂ ਸਹੀ ਦੇਖ ਰਹੇ ਹੋ।
ਸਹੀ।
ਆਲ ਓਵਰ ਸੂਟ ਮਿਲੂਗਾ ਤੁਹਾਨੂੰ, ਪੰਜ ਸੌ ਦੇ ਵਿੱਚ ਮਿਲ ਜੂਗਾ ਜੀ, ਹੁੰਦਾ ਕੁਛ ਨਹੀਂ ਹੈ ਜੀ। ਆ ਲਓ, ਅਗਲਾ ਦੇਖੋ, ਇਹ ਵੀ ਤੁਹਾਨੂੰ ਪੰਜ ਸੌ 'ਚ ਹੀ ਮਿਲੂਗਾ।
ਬਹੁਤ ਸੋਹਣਾ ਕਲਰ।
ਬਹੁਤ ਸੋਹਣਾ ਸੂਟ ਹੈ, ਥੋੜੀ ਬਹੁਤੀ ਮਿਕਸਿੰਗ ਜ਼ਰੂਰੀ ਹੈ ਜੀ ਹੁਣ ਅਗਲੇ ਮੌਸਮ 'ਚ ਇਹਨਾਂ ਨੂੰ। ਕਾਫੀ ਸੋਹਣਾ ਸੂਟ ਹੈ, ਸਟੱਫ ਵੀ ਪਿਆਰਾ ਹੈ, ਡਰਿਓ ਨਾ ਤੁਸੀਂ ਵੀ ਪਤਾ ਨਹੀਂ ਇਹਨੂੰ ਕੀ ਹੋ ਜੂ।
ਰੰਗ ਨਹੀਂ, ਇੱਥੇ ਰੰਗ ਸਹੀ ਹੈ।
ਮਿੱਠਾ ਜਿਹਾ ਪੀਲਾ ਜਿਹਾ, ਬਹੁਤ ਸੋਹਣਾ ਆਲ ਓਵਰ ਸੂਟ ਹੈ ਪੰਜ ਸੌ 'ਚ।
ਹੁਣ ਸਹੀ ਹੈ।
ਲਓ ਜੀ, ਅਗਲਾ ਦੇਖੋ ਸੂਟ, ਇਹ ਵੀ ਸੋਹਣਾ ਹੈ, ਪਰ ਬਹੁਤ ਜ਼ਿਆਦਾ ਪਿਓਰ ਕਾਟਨ ਨਹੀਂ ਹੈਗੀ, ਸੋਹਣੀ ਕਾਟਨ ਹੈ। ਠੀਕ ਹੈ ਜੀ, ਇਹ ਵੀ ਪੰਜ ਸੌ ਦੇ ਵਿੱਚ ਮਿਲੂਗਾ, ਕਲਰ ਸੋਹਣਾ ਹੈ।
ਕਲਰ ਇੱਥੇ ਸਹੀ ਹੈ।
ਸਹੀ ਹੈ।
ਬਸ।
ਲਓ, ਪੰਜ ਸੌ ਦੇ ਵਿੱਚ ਆ ਜਾਊਗਾ। ਅਗਲਾ ਦੇਖੋ, ਟਾਈ ਐਂਡ ਡਾਈ ਟਾਈਪ ਹੈ ਸੂਟ ਇਹ। ਸੂਟ ਸੋਹਣਾ ਵੈਸੇ,
ਹੂੰ
ਘਬਰਾ ਨਾ ਜਾਇਓ ਵੀ ਪਤਾ ਨਹੀਂ ਇਹਨਾਂ ਨੂੰ ਕੀ ਹੋ ਜੂ, ਕੁਛ ਨਹੀਂ ਹੁੰਦਾ ਇਹਨਾਂ ਨੂੰ।
ਹੂੰ
ਆ ਲਓ, ਮਿੱਠਾ ਪੀਲਾ ਜਿਹਾ ਔਰ ਵਿੱਚ ਇਹਦੇ ਐਂ ਲੱਗਦਾ ਜਿਵੇਂ ਥੋੜ੍ਹੇ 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 ਦਰਖਤਾਂ ਦੇ ਮੁੱਢ ਜਿਹੇ ਹੋਣ, ਦਰਖਤਾਂ ਦੇ ਮੁੱਢ ਜਿਹੇ ਹੋਣ ਜਿਵੇਂ ਸੁੱਕੇ ਜਿਹੇ, ਉਹ ਵਾਲਾ ਸੂਟ ਹੈ ਇਹ।
ਦਰ ਦਰਖਤ ਜੇ ਮੁੱਢ ਜੇ।
ਦੂਰੋਂ ਦਿਖਾ ਦੇ। ਲਓ ਜੀ, ਸਹੀ ਹੈ।
ਇੱਥੇ ਸਹੀ ਹੈ।
ਆ ਲਓ,
ਆਹ ਰੰਗ ਸਹੀ ਹੈ।
ਆਲ ਓਵਰ ਸੂਟ ਹੈ, ਬਹੁਤ ਸੋਹਣਾ ਲੱਗਦਾ। ਦੁਪੱਟਾ ਵੀ ਇਦਾਂ ਹੀ ਕਰਾ ਲਿਓ ਟਾਈ ਡਾਈ ਜਿਹਾ। ਪੰਜ ਸੌ ਚ ਆਊਗਾ ਜੀ ਇਹ ਵਾਲਾ ਜਿਹੜਾ। ਲਓ, ਇਹ ਵੀ ਕਾਟਨ ਹੀ ਹੈ, ਕੈਮਰਿਕ ਕਾਟਨ ਹੈ ਇਹ, ਕੈਮਰਿਕ ਕਾਟਨ ਹੈ ਤੇ ਇਹ ਵੀ ਪੰਜ ਸੌ ਚ ਆਊਗਾ। ਕਲਰ ਐਂਡ ਪ੍ਰਿੰਟ ਸੋਹਣਾ ਹੈ।
ਸਹੀ ਹੈ।
ਲਓ ਜੀ, ਅਗਲਾ ਦੇਖੋ, ਆ ਲਓ, ਇਹ ਨਾ ਮੈਨੂੰ ਗਲੇਸ ਕਾਟਨ ਟਾਈਪ ਜਿਹਾ ਲੱਗਦਾ ਹੈ, ਚਮਕ ਜੀ ਹੈ ਸਟੱਫ ਦੇ ਵਿੱਚ, ਗਲੇਸ ਕਾਟਨ ਟਾਈਪ ਲੱਗ ਰਿਹਾ ਇਹ ਮੈਨੂੰ, ਗਲੇਸ ਕਾਟਨ ਹੀ ਆ ਔਰ ਸੋਹਣਾ ਹੈ ਸੂਟ। ਗਰਲਿਸ਼ ਲੁੱਕ ਦੇ ਸੂਟ ਜੇ ਹੈਗੇ ਨੇ ਇਹ, ਲਾਈਨਾਂ ਜਿਹੀਆਂ ਵਾਲੇ ਸੂਟ।
ਆਹ ਰੰਗ ਆਹ ਰੰਗ ਸਹੀ ਹੈ ਬਸ।
ਹਾਂ, ਆਲ ਓਵਰ ਸੂਟ ਹੈ ਜੀ ਇਹ। ਤੁਹਾਨੂੰ ਦੋ ਸੂਟ ਵੀ ਮਿਲ ਸਕਦੇ ਆ ਪੰਜ ਸੌ ਦੇ ਵਿੱਚ। ਆ ਦੇਖੋ, ਇੱਕ ਸੂਟ, ਦੋ ਹੈ ਤੇ ਆਹ ਵਾਲੇ ਸੂਟ ਆ ਜਿਹੜੇ, ਇਹ ਵੀ ਦੋ ਸੂਟ ਆ ਆਪਣੇ ਕੋਲ। ਇਹ ਵੀ ਗਲੇਸ ਕਾਟਨ, ਲਓ, ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਗਲੇਸ ਕਾਟਨ।
ਇੱਕ ਕੋਈ ਸਿਆਣੀਆਂ ਵਾਸਤੇ ਹੈ।
ਹਾਂ, ਬਹੁਤ ਸੋਹਣਾ ਲੱਗਦਾ ਬਰੀਕ ਪ੍ਰਿੰਟ ਦਾ, ਆਲ ਓਵਰ ਸੂਟ ਪੰਜ ਸੌ ਦੇ ਵਿੱਚ।
ਆਹ ਰੰਗ ਸਹੀ ਹੈ ਬਸ। ਇੱਥੇ ਵਿਖਾਈ, ਐਂ ਵਿਖਾਈ।
ਸਹੀ ਹੈ,
ਹਾਂ, ਸਹੀ ਹੈ।
ਪੰਜ ਸੌ ਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਆਹ ਵੀ ਦੋ ਨੇ ਜੀ ਗਾਜਰੀ, ਗਾਜਰੀ ਸੂਟ ਵੀ ਦੋ ਹੈ।
ਆਹ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀ ਵੀ ਦੋ ਸੂਟ ਹੈ।
ਇਹ ਵੀ ਦੋ ਹਾਂ।
ਹਾਂ, ਇਹ ਹੈਗੀ ਹੈ ਜੀ ਸ਼ਰਟ ਕੱਲੀ, ਮਿਕਸ ਹੈ ਕੱਪੜਾ, ਕਾਟਨ ਨਹੀਂ ਹੈਗੀ, ਮਿਕਸ ਹੈ, ਪਰ ਇਹਨੂੰ ਕੁਛ ਨਹੀਂ ਹੁੰਦਾ ਜੇ ਕੱਪੜੇ ਨੂੰ, ਜਿਵੇਂ ਮਰਜ਼ੀ ਪਾਈ ਚੱਲੋ ਤੁਸੀਂ, ਪਾਈ ਚੱਲੋ, ਹੰਢਾਈ ਚੱਲੋ। ਇਹ ਕੱਲੀ ਸ਼ਰਟ ਪੀਸ ਹੈ ਆਪਣੇ ਕੋਲ, ਠੀਕ ਹੈ ਜੀ। ਆ ਲਓ, ਤਿੰਨ ਸੌ ਚ ਆ ਜੂਗੀ। ਜੇ ਤੁਸੀਂ ਸੂਟ ਲੈ ਲਿਆ ਫਿਰ ਢਾਈ ਸੌ ਚ ਆ ਜੂਗੀ, ਜੇ ਤੁਸੀਂ ਕੱਲੀ ਸ਼ਰਟ ਲੈਣੀ ਆ ਤਿੰਨ ਸੌ ਚ ਆ ਜੂਗੀ, ਜੇ ਸੂਟ ਦੇ ਨਾਲ ਮੰਗਾਉਂਗੇ ਤਾਂ ਢਾਈ ਸੌ ਚ ਆ ਜੂਗੀ। ਲਓ ਜੀ, ਆਹ ਦੇਖ ਲਓ, ਇਹ ਵੀ ਪੂਰਾ ਸੂਟ ਹੈ।
ਹੂੰ, ਬਹੁਤ ਸੋਹਣਾ।
ਆ ਲਓ, ਸੂਟ ਬਹੁਤ ਸੋਹਣਾ ਹੈ ਵੀ, ਇਹਦੇ 'ਚ ਵੀ ਮਿਕਸਿੰਗ ਹੈ, ਪਰ ਸੂਟ ਸੋਹਣਾ, ਇਹਨਾਂ ਨੂੰ ਕੁਛ ਨਹੀਂ ਹੁੰਦਾ, ਅਗਲੇ ਮੌਸਮ 'ਚ ਵਧੀਆ ਪੈਣਗੇ। ਬੋਟਲ ਗ੍ਰੀਨ ਕਲਰ ਹੈ, ਪੰਜ ਸੌ ਚ ਆ ਜੂ।
ਨਾ ਹੁਣ ਵੀ ਪੈ ਹੁਣ ਵੀ ਪੈ ਜਾਣਗੇ ਜੇ।
ਹੁਣ ਤਾਂ ਪਈ ਜਾਣਗੇ, ਪਰ ਜਦੋਂ ਨੂੰ ਪਹੁੰਚੂਗਾ, ਸਵਾਉਣਗੀਆਂ ਭੈਣਾਂ, ਉਦੋਂ ਤਾਂ ਗਰਮੀ ਚਲੀ ਜਾਊ।
ਹਾਂ। ਹੂੰ।
ਲਓ ਜੀ, ਆਹ ਜਾਰਜਟ ਦੇ ਵਿੱਚ ਹੈ, ਜਿਓਮੈਟਰੀਕਲ ਪ੍ਰਿੰਟ ਜਾਰਜਟ 'ਚ। ਕਿਹੜਾ ਸਿੱਧਾ ਪਾਸਾ ਹੈ? ਇਹ ਸਿੱਧਾ ਪਾਸਾ ਹੈ। ਆਹ ਲਓ ਜੀ, ਮੈਨੂੰ ਤਾਂ ਸਿੱਧੇ ਪੁੱਠੇ ਦਾ ਪਤਾ ਹੀ ਨਹੀਂ ਲੱਗ ਰਿਹਾ ਕੁਛ।
ਹੂੰ।
ਆਹ ਲਓ, ਠੀਕ ਹੈ, ਇਹ ਜਾਰਜਟ ਦੇ ਵਿੱਚ ਹੈ, ਕਾਫੀ ਸੋਹਣਾ ਲੱਗਦਾ ਇਹ ਵੀ ਸੂਟ। ਪੰਜ ਸੌ ਦੇ ਵਿੱਚ ਇਹ ਆ ਜਾਊਗਾ ਜੀ, ਫ੍ਰੀ ਸ਼ਿਪਿੰਗ ਨਾਲ ਆਊਗਾ। ਇੱਕ ਨਾ ਜੀ ਭੈਣਾਂ ਨੇ ਮੇਰੇ ਤੋਂ ਆਹ ਬਹੁਤ ਮੰਗੇ ਸੀਗੇ, ਤੇ ਇਹ ਆਪਣੇ ਕੋਲੇ ਮੈਨੂੰ ਲੱਗਦਾ ਸਾਢੇ ਕੁ ਚਾਰ ਮੀਟਰ ਹੋਊਗਾ ਸ਼ਾਇਦ। ਮੈਂ ਦੱਸ ਸਹੀ ਹੈ ਕਲਰ ਤਾਂ ਸਹੀ ਆਉਂਦੀ ਹੈ ਕਲਰ।
ਆਹ ਰੰਗ ਸਹੀ ਆ। ਬਸ।
ਇਹ ਹੋਊਗਾ ਜੀ ਆਪਣੇ ਕੋਲੇ ਸਵਾ ਕੁ ਚਾਰ ਮੀਟਰ ਹੋਊਗਾ, ਸਵਾ ਕੁ ਚਾਰ ਮੀਟਰ ਮੈਨੂੰ ਲੱਗਦਾ ਵੀ ਸਵਾ ਕੁ ਚਾਰ ਹੀ ਹੋਣਾ ਇਹ, ਪਰ ਬਣ ਜਾਂਦੇ ਜੀ ਸਵਾ ਚਾਰ ਮੀਟਰ ਦੇ ਸੂਟ।
ਸਾਢੇ ਛੇ। ਹਾਂ ਸਰ। ਹੂੰ।
ਸੂਟ ਬਹੁਤ ਸੋਹਣਾ ਬਰੀਕ ਪ੍ਰਿੰਟ ਦਾ, ਥੋੜਾ ਜਿਹਾ ਸਿੰਥੈਟਿਕ ਟੱਚ ਹੈ ਇਹਦੇ ਵਿੱਚ ਤੇ, ਪਰ ਸੋਹਣਾ ਬਹੁਤ ਹੈ, ਠੀਕ ਹੈ। ਬਹੁਤ ਸਾਰੀਆਂ ਭੈਣਾਂ ਨੇ ਪੁੱਛਿਆ, ਮੈਨੂੰ ਪਤਾ ਨਹੀਂ ਸੀ, ਮੈਨੂੰ ਲੱਗਿਆ ਸ਼ਾਇਦ ਮੇਰੇ ਕੋਲ ਇੱਕ ਸੂਟ ਆ, ਪਰ ਉਹ ਦੋ ਸੀਗੇ। ਜਦੋਂ ਅੱਜ ਮੈਂ ਕੱਟੇ ਨਾ, ਕਿਸੇ ਭੈਣ ਨੂੰ ਆਰਡਰ ਦਾ ਸੂਟ ਸੀ ਜਿਹੜਾ, ਉਦੋਂ ਮੈਂ ਪਾਰਸਲ ਭੇਜਣਾ ਸੀ, ਉਦੋਂ ਦੇਖਿਆ ਤੇ ਦੋ ਸੂਟ ਸੀ, ਇੱਕ ਪੂਰਾ ਪੰਜ ਮੀਟਰ ਦਾ ਔਰ ਇੱਕ ਸਵਾ ਕੁ ਚਾਰ ਮੀਟਰ ਦਾ। ਉਹ ਪੰਜ ਸੌ ਦਾ ਸੀ ਪੰਜ ਮੀਟਰ, ਠੀਕ ਹੈ ਜੀ। ਇਹ ਸੂਟ ਆ ਜਿਹੜਾ ਇਹ ਸਾਢੇ ਚਾਰ ਸੌ ਦੇ ਵਿੱਚ ਆ ਜਾਊਗਾ ਤੁਹਾਡੇ ਕੋਲੇ, ਕਿਉਂਕਿ ਇਹ ਘੱਟ ਹੈ ਕੱਪੜਾ, ਪਰ ਸੂਟ ਬਣ ਜਾਊਗਾ, ਇਹੋ ਜਿਹੀ ਗੱਲ ਨਹੀਂ। ਅੱਜ ਕੱਲ੍ਹ ਭਾਰੀਆਂ ਸਲਵਾਰਾਂ ਆਪਾਂ ਪਾਉਂਦੇ ਨਹੀਂ। ਤੇ ਇਹ ਸੂਟ ਦਾ ਵੀ ਉਵੇਂ ਹੀ ਹੈਗਾ ਜੀ ਸਿਸਟਮ, ਇਹ ਵੀ ਮੇਰੇ ਤੋਂ ਕਾਫੀ ਮੰਗਿਆ। ਜਿਵੇਂ ਫਿਓਨਾ ਨਹੀਂ ਹੁੰਦਾ ਕੱਪੜਾ, ਉਸ ਟਾਈਪ ਦਾ ਹੈ, ਥੋੜਾ ਜਿਹਾ ਸਿੰਥੈਟਿਕ ਟੱਚ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ ਇਹ। ਇਹ ਮੈਨੂੰ ਲੱਗਦਾ ਸ਼ਾਇਦ ਸਾਢੇ ਕੁ ਚਾਰ ਮੀਟਰ ਹੋਊਗਾ, ਇਹ ਵੀ ਸਾਢੇ ਚਾਰ ਸੌ ਚ ਆ ਜਾਊਗਾ। ਸੂਟ ਸੋਹਣਾ ਹੈ। ਆ ਲਓ। ਲਓ ਜੀ, ਇੱਕ ਸੂਟ ਮੈਂ ਹੋਰ ਦਿਖਾ ਦਿੰਨੀ ਆ, ਪਰ ਇਹਦੇ ਲਾਈਨਿੰਗ ਲੱਗੂਗੀ। ਸੂਟ ਤਾਂ ਸੋਹਣਾ ਹੈ, ਸਟੱਫ ਬਹੁਤ ਸੋਹਣਾ ਹੈ, ਪਰ ਇਹ ਲਾਈਨਿੰਗ ਨਾਲ ਬਣੂਗਾ।
ਹੂੰ।
ਆ ਦੇਖੋ, ਬੜਾ ਸੋਹਣਾ ਸਟੱਫ ਹੈ, ਕਾਫੀ ਜ਼ਿਆਦਾ ਸੋਹਣਾ।
ਹੂੰ।
ਆਫ ਵਾਈਟ ਕਲਰ ਹੈ ਤੇ ਵਿੱਚ ਨਾ ਸਕਾਈ ਜਿਹੇ ਕਲਰ ਦੇ ਪ੍ਰਿੰਟ ਹੈ ਇਹਦੇ ਵਿੱਚ।
ਹੂੰ।
ਤੇ ਇਹ ਸੂਟ ਵੀ ਤੁਹਾਨੂੰ ਪੰਜ ਸੌ ਦੇ ਵਿੱਚ ਮਿਲੂਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਇੱਕ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।